ਅੱਜ ਦਾ ਇਸ ਵੀਡੀਓ ਦੇ ਜ਼ਰੀਏ ਤੁਹਾਨੂੰ ਇੱਕ ਫਰਿਆਦ ਕੀਤੀ ਜਾਣੀ ਹੈ ਇੱਕ ਪਰਿਵਾਰ ਦੇ ਵੱਲੋਂ, ਜਿਸ ਪਰਿਵਾਰ ਦੇ ਘਰ ਦਾ ਮੁਖੀ ਪਰਮਜੀਤ ਸਿੰਘ ਸਾਬਕਾ ਸਰਪੰਚ ਸੀ, ਮਿਸਤਰੀ ਦਾ ਕੰਮ ਕਰਦਾ ਸੀ, ਯਾਨੀ ਕਿ ਉਸਾਰੀ ਵਾਲੇ ਮਿਸਤਰੀ ਦਾ, ਪਿੰਡ ਛਾਂਗਾ ਰਾਏ ਉਤਾੜ ਤੋਂ। ਪਰਮਜੀਤ ਸਿੰਘ ਆਪਣੇ ਦਿਹਾੜੀ ਗਿਆ ਹੋਇਆ ਸੀ। ਦਿਹਾੜੀ ਦੌਰਾਨ ਜਦ ਕੰਮ ਕਰ ਰਿਹਾ ਸੀ ਤਾਂ ਪੈੜ ਤੋਂ ਡਿੱਗਣ ਕਰਕੇ ਸੱਟ ਲੱਗ ਜਾਂਦੀ ਹੈ। ਸੱਟ ਵੀ ਸਿਰ ਦੀ ਲੱਗਦੀ ਹੈ, ਜੇਰੇ ਇਲਾਜ ਹੈ ਬਠਿੰਡਾ ਦੇ ਵਿੱਚ ਤੇ ਇਲਾਜ ਤੇ ਜਿੰਨੇ ਪੈਸਿਆਂ ਦੀ ਲੋੜ ਸੀ, ਪਰਿਵਾਰ ਕੋਲ ਕਿੰਨੇ ਪੈਸੇ ਸੀ ਉਹ ਤਾਂ ਲੱਗ ਗਏ, ਪਰ ਹੁਣ 5 ਲੱਖ ਤੋਂ ਵੱਧ ਦਾ ਜਿਹੜਾ ਬਜਟ ਡਾਕਟਰ ਦੱਸ ਰਹੇ ਹੈਗੇ ਆ। ਪਰਿਵਾਰ ਵੱਲੋਂ ਇੱਕ ਫਰਿਆਦ ਜਿਹੜੀ ਹੈ ਉਹ ਕੀਤੀ ਜਾਣੀ ਹੈ। ਉਹਨਾਂ ਦੇ ਪਰਿਵਾਰਕ ਮੈਂਬਰ ਇੱਥੇ ਬੈਠੇ ਹੈਗੇ ਆ। ਭੈਣ ਜੀ, ਕੀ ਨਾਮ ਜੀ ਤੁਹਾਡਾ?
ਸੋਮਾ ਰਾਣੀ।
ਹਾਂ, ਕੀ ਦਿੱਕਤ ਹੋਈ ਆ ਪਰਮਜੀਤ ਹੋਰਾਂ ਨੂੰ?
ਸਿਰ ਡਿੱਗਾ ਸੀ ਪੇੜ ਤੋਂ।
ਅੱਛਾ ਜੀ।
ਦਿਮਾਗ ਤੇ ਸੱਟ ਲੱਗ ਗਈ, ਆਪਰੇਸ਼ਨ ਹੋਇਆ ਸੀ।
ਤੇ ਹੁਣ ਕੀ ਕਹਿੰਦੇ ਡਾਕਟਰ?
ਡਾਕਟਰ ਕਹਿੰਦੇ ਨੇ ਪੈਸਾ ਲਿਆਓ ਤੇ ਤਾਂ ਇਲਾਜ ਕਰਨੇ, ਬੰਦ ਕਰ ਦਿੰਦੇ ਇਲਾਜ।
ਇਲਾਜ ਬੰਦ ਕਰ ਦਿੰਦੇ?
ਹਾਂ, ਬੰਦ ਕਰ।
ਕਿੰਨੇ ਪੈਸੇ ਸੀ ਪਹਿਲਾਂ ਜਿਹੜੇ ਤੁਹਾਡੇ ਲੱਗ ਗਏ?
ਸਾਡੇ ਲੱਗ ਗਏ ਨੇ 4 ਲੱਖ।
4 ਲੱਖ ਰੁਪਇਆ। ਹੁਣ ਕਿੰਨੇ ਪੈਸੇ ਦੀ ਮੰਗ ਕਰਦੇ ਹੋ?
ਹੁਣ ਕਹਿੰਦੇ ਨੇ ਲਈ ਆਓ ਪੈਸੇ ਤੇ ਅਸੀਂ ਇਲਾਜ ਕਰਾਂਗੇ।
ਅੱਛਾ, ਆਪਰੇਸ਼ਨ ਵਗੈਰਾ ਹੋਣਾ ਹੈ?
ਹਾਂ, ਨਹੀਂ, ਆਪਰੇਸ਼ਨ ਤਾਂ ਹੋ ਗਿਆ ਸੀ।
ਅੱਛਾ।
ਇਲਾਜ ਬੰਦ ਕਰ ਦਿੰਦੇ ਨੇ। ਅਸੀਂ ਮੰਗਣ ਗਏ ਪਿੰਡਾਂ ਵਿੱਚ।
ਹਾਂ।
ਮੈਂ ਗਈ ਰਹੀ ਹਾਂ ਇਹਦੇ ਮੰਗਣ। 15 ਕੁ ਹਜ਼ਾਰ ਜੋੜਿਆ, ਮੈਂ ਲੈ ਆਈ ਹਾਂ, ਉਹ ਡਾਕਟਰ ਨੂੰ ਦਿੱਤੇ ਸੀ ਅਸੀਂ।
ਅੱਛਾ।
ਕਹਿੰਦੇ ਤੁਸੀਂ ਮੰਗ ਤੇ ਲਿਆਂਦੇ ਨੇ। ਮੈਂ ਕਿਹਾ ਸਾਡੇ ਕੋਲ ਕਿਹੜੀ ਪੈਲੀ ਏ, ਨਾ ਤਾਂ ਹੀ ਕੰਮ ਹੀ ਹੈ ਕਰਨ ਵਾਲਾ ਹੈਗਾ ਸੀ ਬੰਦਾ। ਸਾਡੇ ਬੱਚੇ ਛੋਟੇ ਛੋਟੇ ਨੇ, ਉਹ ਕੰਮ ਕਰਨ ਵਾਲੇ ਹੈ ਨਹੀਂ।
ਕਿੰਨੇ ਬੱਚੇ ਆ ਤੁਹਾਡੇ ਕੋਲ?
ਦੋ, ਕੁੜੀ ਤੇ ਮੁੰਡਾ।
ਇੱਕ ਕੁੜੀ ਤੇ ਮੁੰਡਾ।
ਹਾਂ, ਛੋਟੇ ਛੋਟੇ ਨੇ।
ਤੇ ਕੀ ਮੰਗ ਕੀ ਹੈ ਤੁਹਾਡੀ ਹੁਣ?
ਸਾਡੀ ਫਰਿਆਦ ਹੀ ਹੈ ਵੀ ਸਾਨੂੰ ਬੰਦਾ ਸਾਡਾ ਬਚਣਾ ਚਾਹੀਦਾ ਹੈ। ਸਾਨੂੰ ਮਦਦ ਹੋ ਜਾਵੇ।
ਮਦਦ ਹੋ ਜਾਵੇ। ਹਾਂ, ਬਿਲਕੁਲ ਜੀ, ਤੁਸੀਂ ਸੁਣ ਲਿਆ, ਪਰਿਵਾਰ ਵੱਲੋਂ ਇਹੀ ਹੈ ਵੀ 4 ਲੱਖ ਤੋਂ ਵੱਧ ਜਿਹੜੇ ਪੈਸੇ ਆ, ਪਹਿਲਾਂ ਜਿੰਨੇ ਪੈਸੇ ਸੀ ਲਾ ਦਿੱਤੇ, ਹੁਣ ਮੰਗ ਕੇ ਪੈਸੇ ਕਿੰਨੇ ਲਗਾਏ ਜਾ ਸਕਦੇ ਆ। ਪਰ ਗੱਲ ਇਹ ਆ, ਕਿਸੇ ਦੀ ਜਾਨ ਬਚਾਉਣ ਦੇ ਲਈ ਜੇਕਰ ਤੁਸੀਂ ਅੱਗੇ ਵੱਧ ਕੇ ਆਉਂਦੇ ਹੈਗੇ ਹੋ, ਇਹਨਾਂ ਦਾ ਮੋਬਾਈਲ ਨੰਬਰ ਵੀ ਅਸੀਂ ਦੇ ਦਿੰਦੇ ਹੈਗੇ ਆ। ਜੇ ਗੂਗਲ ਪੇ ਨਹੀਂ ਚੱਲਦਾ ਤਾਂ ਇਹਨਾਂ ਨੂੰ ਕਹਾਂਗੇ ਉਸ ਮੋਬਾਈਲ ਤੇ ਚਲਾ ਵੀ ਜ਼ਰੂਰ ਲੈਣ। ਪਿੰਡ ਦੇ ਸਰਪੰਚ ਸਾਹਿਬ ਮੌਜੂਦ ਹੈਗੇ ਆ। ਸਰਪੰਚ ਸਾਹਿਬ, ਕੀ ਹਾਲਾਤ ਆ ਇਸ ਪਰਿਵਾਰ ਦੇ, ਜਿੱਦਾਂ ਤੁਸੀਂ ਅੱਜ ਸਾਨੂੰ ਬੁਲਾਇਆ ਹੈਗਾ ਵੀ ਸਾਡੀ ਇੱਕ ਵੀਡੀਓ ਜ਼ਰੂਰ ਲੋਕਾਂ ਤੱਕ ਪਹੁੰਚਾ ਦਿੱਤੀ ਜਾਏ?
ਹਾਂਜੀ, ਵੀ ਵਿਚਾਰਾ ਮਾੜਾ ਬੰਦਾ ਹੈ, ਦਿਹਾੜੀਦਾਰ ਬੰਦਾ, ਘਰ 'ਚ ਇਕੱਲਾ ਕਮਾਉਣ ਵਾਲਾ ਸੀ, ਉਹਦੇ ਨਾਲ ਹੀ ਇਹ ਹਾਲਾਤ ਬੀਤ ਗਏ। ਹੁਣ ਕਮਾਉਣ ਵਾਲਾ ਤਾਂ ਪਰਿਵਾਰ 'ਚ ਕੋਈ ਹੈ ਨਹੀਂ, ਤੇ ਹੋਰ ਪੈਸਾ ਤਾਂ ਕਿੱਥੋਂ ਲਗਾਉਣ ਵਿਚਾਰੇ? ਕਿਤੋਂ ਮਦਦ ਹੋ ਜਾਵੇ ਤਾਂ ਫਿਰ ਤਾਂ ਇਲਾਜ ਹੋ ਜਾਏਗਾ ਵਧੀਆ। ਹੋਰ।
ਬਿਲਕੁਲ ਜੀ, ਮਦਦ ਹੋ ਜਾਵੇ। ਮੋਬਾਈਲ ਨੰਬਰ ਹੈਗਾ ਕੋਈ, ਗੂਗਲ ਪੇ ਚੱਲਦਾ ਤੁਹਾਡੇ? ਹਾਂ, ਬੋਲਿਓ ਨੰਬਰ।
9878342271।
98783।
ਹਾਂ, 42271।
ਹਾਂ, ਬਿਲਕੁਲ, ਨੰਬਰ ਜਿਹੜਾ ਹੈ ਅਸੀਂ ਸਕਰੀਨ ਤੇ ਦੇ ਦਿੰਦੇ ਆ, ਇਹੀ ਨੰਬਰ ਤੇ ਗੂਗਲ ਪੇ ਹੈ ਤੇ ਇਹੀ ਇਹਨਾਂ ਦਾ ਕਾਲਿੰਗ ਨੰਬਰ ਵੀ ਇਹੀ ਹੈਗਾ। ਹਾਂ, ਪਿੰਡ ਦੇ ਲੋਕ ਦੇਖ ਸਕਦੇ ਆ, ਇੱਕ ਕੈਮਰਾ ਘਰ ਘੁਮਾ ਕੇ ਦਿਖਾ ਦਿੰਦੇ ਆ। ਕਾਫੀ ਲੋਕ ਇੱਥੇ ਖੜੇ ਆ ਤੇ ਸਾਰੇ ਪਿੰਡ ਵੱਲੋਂ ਇਹੀ ਫਰਿਆਦ ਹੈਗੀ ਆ। ਉਹਨਾਂ ਦੇ ਛੋਟੇ ਭਾਈ ਸਾਹਿਬ ਵੀ ਹੈਗੇ ਆ। ਵੀਰੇ, ਕੀ ਕਹਿਣਾ ਚਾਹੁੰਦੇ ਹੋ? ਲੋਕ ਦੇਖ ਰਹੇ ਇਸ ਵੀਡੀਓ ਨੂੰ, ਤੁਹਾਡੀ ਮਦਦ ਕਰਨ।
ਅਸੀਂ ਤਾਂ ਮਤਲਬ ਫਰਿਆਦ ਹੀ ਕਰਨੇ ਆ ਵੀ ਸਾਡੀ ਮਦਦ ਹੋ ਜਾਵੇ ਤੇ ਸਾਡਾ ਭਰਾ ਠੀਕ ਘਰੇ ਆਏ ਹੋਏ।
ਬਿਲਕੁਲ ਅੱਖਾਂ ਦੇ ਵਿੱਚ ਹੰਝੂ ਆ ਗਏ, ਬੋਲਦੇ ਭਾਵੁਕ ਹੋ ਗਏ। ਜਦ ਭਰਾ ਮੰਜੇ ਤੇ ਪਿਆ ਹੋਵੇ, ਭਰਾ ਹਸਪੀਟਲ 'ਚ ਦਾਖਲ ਹੋਵੇ ਤੇ ਪੈਸਿਆਂ ਦੇ ਇਲਾਜ ਖੁਣੇ ਤਰਸ ਰਿਹਾ ਹੋਵੇ ਪਰਿਵਾਰ, ਤਾਂ ਫਿਰ ਫਰਿਆਦ ਕਰਨੀ ਬਣਦੀ ਹੈ। ਤੇ ਇਹੀ ਫਰਿਆਦ, ਇਹੀ ਅਪੀਲ ਅਸੀਂ ਤੁਹਾਨੂੰ ਕਰਦੇ ਹੈਗੇ ਹਾਂ GURUHARSAHAI LIVE ਦੇ ਜ਼ਰੀਏ, ਇਸ ਪਰਿਵਾਰ ਦੀ ਸਾਰ ਜ਼ਰੂਰ ਲਈ ਜਾਵੇ। ਜਿੰਨੇ ਵੀ ਸਮਾਜ ਸੇਵੀ ਯਾਰ ਦੋਸਤ ਮਿੱਤਰ ਇਸ ਵੀਡੀਓ ਨੂੰ ਦੇਖ ਰਹੇ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਨੰਬਰ ਜਿਹੜਾ ਹੈਗਾ ਅਸੀਂ ਉੱਪਰ ਸਕਰੀਨ ਤੇ ਦੇ ਦਿੱਤਾ ਹੈ। ਇਸ ਨੰਬਰ ਤੇ ਸੰਪਰਕ ਕਰਕੇ ਗੂਗਲ ਪੇ ਜ਼ਰੂਰ ਕਰ ਲਿਓ, ਜਿੰਨਾ ਵੀ ਹੋ ਸਕਦਾ। ਜੇਕਰ ਤੁਸੀਂ 100-100 ਰੁਪਈਆ ਵੀ ਪਾਉਂਦੇ ਹੋ ਤਾਂ ਪਰਿਵਾਰ ਦੀ ਮਦਦ ਜਿਹੜੀ ਹੈ ਉਹ ਹੋ ਸਕਦੀ ਹੈ। ਇਸ ਤਰ੍ਹਾਂ ਦੇ ਵੀਡੀਓ ਸ਼ੇਅਰ ਕਰਿਆ ਕਰੋ ਤੇ ਪਰਿਵਾਰਾਂ ਦੀ ਮਦਦ ਦੇ ਲਈ ਜ਼ਰੂਰ ਅੱਗੇ ਵੱਧ ਕੇ ਆਇਆ ਕਰੋ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।